ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਬਿਨਾਂ ਪੱਗ ਤੋਂ ਉਹਨਾਂ ਨੇ ਬਣਾਈਆਂ ਤਸਵੀਰਾਂ, ਉਹੋ ਜਿਹੇ ਜਿਹੜੇ ਮਾੜੇ ਅਨਸਰ ਹੈਗੇ, ਉਹਨਾਂ ਵਿਰੁੱਧ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ।
ਤੇ ਇੱਕ ਤਸਵੀਰ ਡਾਕਟਰ ਮਨਮੋਹਨ ਸਿੰਘ ਦੀ ਵਾਇਰਲ ਕੀਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਦੇ ਬੋਦੀਆਂ ਪਟੇ ਦਿਖਾਏ ਗਏ ਨੇ।
ਵਾਇਰਲ ਕਰਨ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਜਦੋਂ ਅਸੀਂ ਕੋਈ ਵੀ AI ਨਾਲ ਤਿਆਰ ਕੀਤੀ ਵੀ ਵੀਡੀਓ ਆ, ਕੋਈ ਫੋਟੋ ਆ, ਉਹਨੂੰ ਵਾਇਰਲ ਕਰਨ ਤੋਂ ਪਹਿਲਾਂ ਸੋਚ ਕੇ ਵੀ ਇਹ ਰੀਅਲ ਆ ਜਾਂ ਉਹਦਾ ਆਪਾਂ ਰਿਜ਼ਲਟ ਲੈ ਲਈਏ, ਪੁੱਛ ਦੱਸ ਲਈਏ, ਤੋਂ ਪੜਤਾਲ ਕਰੇ ਬਿਨਾਂ ਉਹ ਪਾਉਣੀ ਨਹੀਂ ਚਾਹੀਦੀ। ਸਿੱਖ ਕੌਮ ਤੇ ਜਿਹੜੇ ਹਮਲੇ ਇਸ ਤਰ੍ਹਾਂ ਦੇ ਹੋ ਰਹੇ ਆ, ਇਹ ਗੱਲਾਂ ਬਰਦਾਸ਼ਤ ਕਰਨ ਯੋਗ ਨਹੀਂ ਹੈਗੀਆਂ। ਪਰੰਤੂ ਸਾਡੇ ਜਿਹੜੇ ਸਿੱਖ ਕੌਮ ਦੇ ਕੁਝ ਆਗੂ ਆ, ਉਹ ਇਹਨਾਂ ਨੂੰ ਕੁਝ ਟਾਈਮ ਤੱਕ ਹੀ ਯਾਦ ਰੱਖਦੇ ਆ, ਮੁੜ ਕੇ ਭੁਲਾ ਦਿੰਦੇ ਆ। ਕੋਈ AI ਨਾਲ ਤਿਆਰ ਕਰਕੇ ਸ਼ਰਾਰਤੀ ਅਨਸਰ ਫੋਟੋਆਂ ਭੇਜਦੇ ਆ, ਗਰੁੱਪਾਂ 'ਚ ਪਾਉਂਦੇ ਆ, ਤਾਂ ਉਹਨਾਂ ਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ। ਉਹਨੂੰ ਵਾਇਰਲ ਕਰਨ ਦੀ ਥਾਂ ਤੇ ਉੱਥੇ ਉਹਨੂੰ ਸਟਾਪ ਕਰਨਾ ਚਾਹੀਦਾ। ਉਸ ਸੰਬੰਧੀ ਸਾਈਬਰ ਬ੍ਰਾਂਚ ਨੂੰ, ਹੋਰਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਵੀ ਜਿਹੜੀ ਆਹ ਫੋਟੋ ਵਾਇਰਲ ਹੋ ਰਹੀ ਹੈ ਵੀ ਇਹਨਾਂ ਵਿਰੁੱਧ ਕਾਰਵਾਈ। ਇਹਨਾਂ ਦੇ ਕੋਲ ਜਦੋਂ ਅਚਾਨਕ ਇਹੋ ਜਿਹੀ ਤਸਵੀਰ, ਕੋਈ ਵੀਡੀਓ ਆਉਂਦੀ ਆ, ਤਾਂ ਉਹ ਅਚੰਭੇ ਦੇ ਨਾਲ ਹੀ ਉਹਨੂੰ ਮਤਲਬ ਕਿ ਵਾਇਰਲ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਵਾਇਰਲ ਜਦੋਂ ਕਰਦੇ ਆ, ਜ਼ਿਆਦਾਤਰ ਉਹਨਾਂ ਨੂੰ ਜਦੋਂ ਕੋਈ ਸਾਈਬਰ ਬ੍ਰਾਂਚ ਵਾਲਿਆਂ ਤੋਂ ਕੋਈ ਸਮੱਸਿਆ ਆਉਂਦੀ ਆ, ਤਾਂ ਉਹਨਾਂ ਵਿਰੁੱਧ ਹੀ ਕਾਰਵਾਈ ਹੋ ਜਾਂਦੀ ਆ।
ਨਾ ਕਿ ਉਹ ਬਣਾਉਣ ਵਾਲਿਆਂ ਕੋਲ।
ਬਣਾਉਣ ਵਾਲੇ ਨਹੀਂ ਹੁੰਦੇ, ਉਹ ਵਾਇਰਲ ਕਰਨ ਵਾਲਿਆਂ 'ਚ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜਨ ਵਾਲੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ, ਤੁਹਾਡਾ ਦੋਸਤ ਪਰਮਜੀਤ। ਅੱਜ ਦੀ ਜਿਹੜੀ ਗੱਲਬਾਤ ਆ, ਉਹ ਇੱਕ ਬੜਾ ਹੀ ਸੀਰੀਅਸ ਮੁੱਦਾ ਹੈ, AI। AI ਦੇ ਨਾਲ ਤਸਵੀਰਾਂ ਜਨਰੇਟ ਕਰਕੇ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਪੇਸ਼ ਕੀਤੀਆਂ ਜਾਂਦੀਆਂ ਤੇ ਕਈ ਭੋਲੇ ਭਾਲੇ ਲੋਕ ਉਹਨੂੰ ਸਹੀ ਵੀ ਸਮਝ ਲੈਂਦੇ ਆ। ਪਿਛਲੇ ਦਿਨੀ ਇੱਕ ਤਾਂ ਲੱਗਣ ਵਾਲੀ ਇੱਕ ਖਬਰ ਆਉਂਦੀ ਹੈ, ਜਿਹਦੇ ਵਿੱਚ ਲਿਖਿਆ ਜਾਂਦਾ ਕਿ ਘਟਨਾ ਵਾਪਰੀ ਆ, ਜਿਹਦੇ ਵਿੱਚ ਨਜ਼ਰ ਆਉਂਦਾ ਉਹ AI ਨਾਲ ਜਨਰੇਟ ਕੀਤੀ ਹੋਈ ਤਸਵੀਰ ਆ। ਇੱਕ ਤਸਵੀਰ ਡਾਕਟਰ ਮਨਮੋਹਨ ਸਿੰਘ ਦੀ ਵਾਇਰਲ ਕੀਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਦੇ ਬੋਦੀਆਂ ਪਟੇ ਦਿਖਾਏ ਗਏ ਨੇ। ਕਿਤੇ ਨਾ ਕਿਤੇ ਲੋਕ ਬੁੱਧੀਜੀਵੀ ਇਹ ਸੋਚਦੇ ਆ ਕਿ ਇਹ ਸਿੱਖੀ ਤੇ ਹਮਲਾ। ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਿੰਘ ਜੀ ਧਾਲੀਵਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਰਮਜੀਤ ਜੀ, ਤੁਹਾਡਾ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ, ਤੇ ਮੇਰੇ ਵੀਰ ਸ਼ਸ਼ੀ ਭਦੌੜ ਜੀ ਦਾ ਵੀ ਧੰਨਵਾਦ, ਜਿਹੜੇ ਤੁਸੀਂ ਗੱਲਬਾਤ ਕਰਨ ਦਾ ਮੌਕਾ ਦਿੱਤਾ ਜੀ।
ਸਵਾਗਤ ਹੈ ਜੀ ਚੈਨਲ ਤੇ। ਜੀ ਅੱਛਾ ਧਾਲੀਵਾਲ ਸਾਹਿਬ, ਜਿਵੇਂ ਮੈਂ ਸ਼ੁਰੂ ਚ ਕਿਹਾ ਕਿ AI ਤੇ ਗੱਲਬਾਤ ਕਰ ਰਹੇ ਹਾਂ, ਜਿਹੜੀਆਂ ਇਹ ਦੋ ਤਸਵੀਰਾਂ ਆਪਾਂ ਕੁਝ ਸਮਾਂ ਪਹਿਲਾਂ ਹੀ ਵੇਖੀਆਂ, ਇਹ ਵਾਇਰਲ ਹੋ ਰਹੀਆਂ ਸੋਸ਼ਲ ਮੀਡੀਆ ਤੇ, ਕਿਵੇਂ ਦੇਖਦੇ ਹੋ ਇਸ ਤਰੀਕੇ ਨੂੰ? ਇਹ ਜਿਹੜਾ ਇਸ ਤਰੀਕੇ ਦੇ ਨਾਲ ਜਨਰੇਟ ਕਰਨੀਆਂ ਤਸਵੀਰਾਂ, ਉਹ ਵੀ ਇੱਕ ਛਵੀ ਖਰਾਬ ਕਰਨੀ ਕਿਸੇ ਦੀ, ਕਿ ਸਹੀ ਹੈ?
ਨਹੀਂ, ਦੇਖੋ ਜੀ, ਇਹ ਜ਼ਿਆਦਾਤਰ ਕੀ ਹੈਗਾ ਵੀ ਸਾਡੇ ਸਿੱਖ ਕੌਮ ਤੇ ਜਿਹੜੇ ਹਮਲੇ ਇਸ ਤਰ੍ਹਾਂ ਦੇ ਹੋ ਰਹੇ ਆ, ਇਹ ਗੱਲਾਂ ਬਰਦਾਸ਼ਤ ਕਰਨ ਯੋਗ ਨਹੀਂ ਹੈਗੀਆਂ। ਪਰੰਤੂ ਸਾਡੇ ਜਿਹੜੇ ਸਿੱਖ ਕੌਮ ਦੇ ਕੁਝ ਆਗੂ ਆ, ਉਹ ਇਹਨਾਂ ਨੂੰ ਕੁਝ ਟਾਈਮ ਤੱਕ ਹੀ ਯਾਦ ਰੱਖਦੇ ਆ, ਮੁੜ ਕੇ ਭੁਲਾ ਦਿੰਦੇ ਆ। ਜਦੋਂ ਕਿ ਭੁਲਾਉਣ ਦੀ ਥਾਂ ਤੇ ਜਿਹੜੇ ਅਜਿਹੇ ਕੰਮ ਕਰਦੇ ਆ, AI ਨਾਲ ਇਹੋ ਜਿਹੀਆਂ ਤਸਵੀਰਾਂ ਬਣਾਉਂਦੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀਆ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਬਿਨਾਂ ਪੱਗ ਤੋਂ ਉਹਨਾਂ ਨੇ ਬਣਾਈਆਂ ਤਸਵੀਰਾਂ, ਉਹੋ ਜਿਹੇ ਜਿਹੜੇ ਮਾੜੇ ਅਨਸਰ ਹੈਗੇ, ਉਹਨਾਂ ਵਿਰੁੱਧ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ, ਕਿਉਂਕਿ ਤਾਂ ਜੇ ਅਜਿਹੇ ਮਾੜੇ ਅਨਸਰਾਂ ਵਿਰੁੱਧ ਕੋਈ ਸਖਤ ਕਾਰਵਾਈਆਂ ਹੋਣਗੀਆਂ ਤਾਂ ਜਿਹੜੇ ਅੱਜ ਕੱਲ੍ਹ ਕੋਈ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਵੀ ਇਹ ਚੱਲੀ ਜਾਂਦਾ ਗਾ ਵੀ ਲੇਡੀਜ਼ ਦੀਆਂ ਗਲ ਕਿਸੇ ਦਾ ਹੋਰ ਆ, ਬਾਡੀ ਕਿਸੇ ਦੀ ਹੋਰ ਆ, ਉਹਨਾਂ ਨੂੰ ਜਾਂ ਬਲੈਕਮੇਲ ਕਰਦੇ ਆ ਜਾਂ ਉਹਨਾਂ ਦੇ ਇਹਨਾਂ ਫੋਟੋਆਂ ਤਿਆਰ ਕਰਕੇ ਪਾਉਂਦੇ ਆ, ਤਾਂ ਉਹ ਤਿਆਰ ਕੀਤੀਆਂ ਜਾਂਦੀਆਂ, ਤਾਂ ਉਹਨਾਂ ਵਿਰੁੱਧ ਵੀ ਸਖਤ ਕਾਰਵਾਈਆਂ ਹੋਣ ਤਾਂ ਉਹ ਥੋੜ੍ਹੇ ਚੁਕੰਨੇ ਵੀ ਹੋਣ, ਉਹ ਘਟਣਗੀਆਂ ਵੀ।
ਅਸ਼ਲੀਲ photos ਤਿਆਰ ਕੀਤੀਆਂ
ਸਾਡੀ ਇਸ ਜਿਹੜੀ ਸਿੱਖ ਕੌਮ ਆ, ਉਹਨੂੰ ਪੂਰਾ ਸਟਰੋਂਗ ਹੋ ਕੇ ਅਜਿਹੇ ਮੁੱਦਿਆਂ ਤੇ ਲੜਾਈ ਲੜਨੀ ਚਾਹੀਦੀ ਆ।
ਬਿਲਕੁਲ, ਇਹ ਕਈ ਭੋਲੇ ਭਾਲੇ ਲੋਕ ਇਹਨਾਂ ਨੂੰ ਸਹੀ ਵੀ ਸਮਝ ਲੈਂਦੇ ਆ, ਕਈਆਂ ਨੂੰ ਤਾਂ ਇਹ ਨਹੀਂ ਪਤਾ, ਸਮਝ ਨਹੀਂ ਆਉਂਦੀ ਕਿ ਇਹ ਫੇਕ ਆ ਜਾਂ ਰੀਅਲ ਆ। ਉਹਨਾਂ ਲੋਕਾਂ ਦੇ ਲਈ ਤਾਂ ਹੋਰ ਵੀ ਦੁਵਿਧਾ ਇਹ ਦਾ ਚੱਕਰ ਆ ਇਹ।
ਉਹਨਾਂ ਦੇ ਕੋਲ ਜਦੋਂ ਅਚਾਨਕ ਇਹੋ ਜਿਹੀ ਤਸਵੀਰ, ਕੋਈ ਵੀਡੀਓ ਆਉਂਦੀ ਆ, ਤਾਂ ਉਹ ਅਚੰਭੇ ਦੇ ਨਾਲ ਹੀ ਉਹਨੂੰ ਮਤਲਬ ਕਿ ਵਾਇਰਲ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਵਾਇਰਲ ਜਦੋਂ ਕਰਦੇ ਆ, ਜ਼ਿਆਦਾਤਰ ਉਹਨਾਂ ਨੂੰ ਜਦੋਂ ਕੋਈ ਸਾਈਬਰ ਬ੍ਰਾਂਚ ਵਾਲਿਆਂ ਤੋਂ ਕੋਈ ਸਮੱਸਿਆ ਆਉਂਦੀ ਆ ਤਾਂ ਉਹਨਾਂ ਵਿਰੁੱਧ ਹੀ ਕਾਰਵਾਈ ਹੋ ਜਾਂਦੀ ਆ।
ਨਾ ਨਾ ਕਿ ਉਹ ਬਣਾਉਣ ਵਾਲਿਆਂ ਵਿਰੁੱਧ।
ਬਣਾਉਣ ਵਾਲੇ ਨਹੀਂ ਹੁੰਦੇ ਉਹ, ਉਹ ਵਾਇਰਲ ਕਰਨ ਵਾਲਿਆਂ 'ਚ ਹੁੰਦੇ ਆ। ਵਾਇਰਲ ਕਰਨ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਜਦੋਂ ਅਸੀਂ ਕੋਈ ਵੀ AI ਨਾਲ ਤਿਆਰ ਕੀਤੀ ਵੀ ਵੀਡੀਓ ਆ, ਕੋਈ ਫੋਟੋ ਆ, ਉਹਨੂੰ ਵਾਇਰਲ ਕਰਨ ਤੋਂ ਪਹਿਲਾਂ ਸੋਚ ਕੇ ਵੀ ਇਹ ਰੀਅਲ ਆ ਜਾਂ ਉਹਦਾ ਆਪਾਂ ਰਿਜ਼ਲਟ ਲੈ ਲਈਏ, ਪੁੱਛ ਦੱਸ ਲਈਏ ਤੋਂ ਪੜਤਾਲ ਕਰੇ ਬਿਨਾਂ ਉਹ ਪਾਉਣੀ ਨਹੀਂ ਚਾਹੀਦੀ, ਨਹੀਂ ਤਾਂ ਫਿਰ ਉਹਦਾ ਖਮਿਆਜਾ ਭੁਗਤਣਾ ਹੀ ਪੈਂਦਾ ਹੈਗਾ।
ਕਈ ਲੋਕ ਨਾ ਇਹ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ AI ਨਾਲ ਜਨਰੇਟ ਕੀਤੀਆਂ ਵੀਡੀਓ ਵਾਇਰਲ, ਕਈ ਇਹਨੂੰ ਮੀਡੀਆ ਦਾ ਨਾਂ ਦੇ ਦਿੱਤਾ ਜਾਂਦਾ, ਸੋਸ਼ਲ ਮੀਡੀਆ ਅਕਸਰ ਹੀ ਕਹਿ ਦਿੱਤਾ ਉਹਨੂੰ, ਸੋਸ਼ਲ ਮੀਡੀਆ ਦਾ ਨਾਂ ਦੇ ਦਿੱਤਾ, ਪਰ ਇਹ ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ ਦਾ ਅੰਗ ਹੈ ਇਦਾਂ ਦਾ ਕੁਝ?
ਨਹੀਂ ਨਹੀਂ ਜੀ, ਜਿਹੜਾ ਦੇਖੋ ਸੋਸ਼ਲ ਮੀਡੀਆ ਹੈਗਾ ਜਾਂ ਪ੍ਰੈਸ ਆ ਗਈ, ਪੱਤਰਕਾਰ ਭਾਈਚਾਰਾ ਗਾ, ਉਹ ਇਹੋ ਜਿਹੀਆਂ ਗੱਲਾਂ ਨੂੰ ਤਰਜੀਹ ਨਹੀਂ ਦਿੰਦਾ।
ਜੀ।
ਠੀਕ ਆ, ਮੇਰੇ ਯਾਦ ਆ ਇੱਕ ਕਾਫੀ ਸਮੇਂ ਦੀ ਗੱਲ ਆ, ਇਸ ਅਜਿਹੇ ਮਸਲੇ ਤੇ ਇੱਕ ਫੋਟੋ ਅਖਬਾਰ 'ਚ ਵਾਇਰਲ ਕਰਨ ਤੇ ਛਪੀ ਵੀ ਫੋਟੋ ਵਿਦੇਸ਼ਾਂ 'ਚੋਂ ਕੋਈ ਛਪੀ ਸੀ, AI ਨਾਲ ਤਿਆਰ ਹੋਈ ਸੀ ਉਹ, ਉਹਨੂੰ ਫੋਟੋ ਲਾਉਣ ਦੇ ਚੱਕਰ ਵਿੱਚ ਸਾਡੇ ਇੱਕ ਪੱਤਰਕਾਰ ਭਰਾ ਜੇਲ੍ਹ ਵੀ ਕੱਟ ਕੇ ਆਇਆ ਜੀ। ਠੀਕ ਆ, ਇਸ ਕਰਕੇ ਮੈਂ ਕਹਿੰਦਾ ਵੀ ਜਦੋਂ ਕੋਈ AI ਨਾਲ ਤਿਆਰ ਕਰਕੇ ਸ਼ਰਾਰਤੀ ਅਨਸਰ ਫੋਟੋਆਂ ਭੇਜਦੇ ਆ, ਗਰੁੱਪਾਂ 'ਚ ਪਾਉਂਦੇ ਆ, ਤਾਂ ਉਹਨਾਂ ਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ। ਉਹਨੂੰ ਵਾਇਰਲ ਕਰਨ ਦੀ ਥਾਂ ਤੇ ਉੱਥੇ ਉਹਨੂੰ ਸਟਾਪ ਕਰਨਾ ਚਾਹੀਦਾ। ਉਸ ਸੰਬੰਧੀ ਸਾਈਬਰ ਬ੍ਰਾਂਚ ਨੂੰ, ਹੋਰਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਵੀ ਜਿਹੜੀ ਆਹ ਫੋਟੋ ਵਾਇਰਲ ਹੋ ਰਹੀ ਹੈ ਵੀ ਇਹਨਾਂ ਵਿਰੁੱਧ ਕਾਰਵਾਈ ਅਤੀ ਹੋਣੀ ਜ਼ਰੂਰੀ ਹੈ।
ਧਾਲੀਵਾਲ ਸਾਹਿਬ, ਜਿੱਥੇ ਸੋਸ਼ਲ ਮੀਡੀਆ ਦੇ ਨਾਲ ਲੋਕਾਂ ਨੂੰ ਖਬਰਾਂ ਜਾਂ ਜਾਣਕਾਰੀ ਵਿੱਚ ਆਸਾਨੀ ਹੋਈ ਆ ਕਿ ਜਲਦੀ ਮਿਲ ਜਾਂਦੀ ਆ, ਉੱਥੇ ਕਿਤੇ ਨਾ ਕਿਤੇ ਇਹ ਦੁੱਖ ਵੀ ਮਿਲ ਗਿਆ ਕਿ ਲੋਕਾਂ ਨੂੰ ਸਹੀ ਜਾਣਕਾਰੀ ਨਹੀਂ ਮਿਲਦੀ।
ਗੱਲ ਇਹ ਹੈ ਜੀ, ਦੇਖੋ ਅੱਗੇ ਜਿਹੜਾ ਮੀਡੀਆ ਸੀ ਹੋਰ ਹਿਸਾਬ ਦਾ ਸੀ, ਹੁਣ ਜਿਹੜਾ ਸੋਸ਼ਲ ਮੀਡੀਆ, ਉਹ ਜਿਹੜੇ ਤਾਂ ਪ੍ਰੈਸ ਤੌਰ ਤੇ ਬੰਦੇ ਕੰਮ ਕਰਦੇ ਆ, ਆਪਦੇ ਉਹਨਾਂ ਨੇ ਚੈਨਲ ਬਣਾਏ ਵੇ ਆ, ਚਾਹੇ ਉਹ YouTube channel ਆ ਗਏ, ਉਹ ਤਾਂ ਗੱਲ ਨੂੰ ਨਾਪ ਤੋਲ ਕੇ ਕਰਨਗੇ। ਪਰ ਜਿਹੜੇ ਵੈਸੇ ਹੀ ਮੁੰਡੇ ਮੋਬਾਈਲ ਚੱਕੀ ਫਿਰਦੇ ਆ, ਕਈ ਅਜਿਹੀਆਂ ਵੀਡੀਓ ਹੁੰਦੀਆਂ ਜਿਹੜੀਆਂ ਪਾਉਣ ਯੋਗ ਨਹੀਂ ਹੁੰਦੀਆਂ, ਕਿਸੇ ਦੇ ਪਰਿਵਾਰਕ ਲੜਾਈਆਂ ਦੀਆਂ ਹੁੰਦੀਆਂ, ਕੋਈ ਹੋਰ ਹੁੰਦੀਆਂ ਨੇ, AI ਨਾਲ ਤਿਆਰ ਕਰ ਗਏ ਵੇ ਆ, ਉਹ ਉਹਨਾਂ ਨੂੰ ਹੀ ਦੱਬੀ ਜਾਂਦੇ ਰਹਿੰਦੇ ਹੈਗੇ ਜੀ। ਉਹਦੇ ਵਿੱਚ ਆਮ ਪਬਲਿਕ ਦਾ ਨੁਕਸਾਨ ਹੁੰਦਾ, ਉਹਨਾਂ ਨੂੰ ਠੇਸ ਪਹੁੰਚਦੀ ਆ, ਉਹਨਾਂ ਦੇ ਪਰਿਵਾਰ ਨੂੰ ਠੇਸ ਪਹੁੰਚਦੀ ਆ। ਕਈ ਵਾਰ ਉਹਨਾਂ ਦੇ ਜਿਵੇਂ ਲੜਕੇ ਲੜਕੀਆਂ ਦੇ ਮੈਰਿਜ ਤੱਕ ਵੀ ਉਹਨਾਂ ਨੂੰ ਸਮੱਸਿਆ ਆਉਂਦੀ ਹੈ ਜੀ ਇਹ ਗੱਲ ਦੀ।
ਜੋ ਕਿ ਪੱਤਰਕਾਰ ਦੇ ਖੇਤਰ ਦੇ ਵਿੱਚ ਇਹ ਨੇੜੇ ਤੇੜੇ ਦੀ ਗੱਲ ਨਹੀਂ ਜਿਹੜੀ ਉਹ ਕਰ ਜਾਂਦੇ
ਉਹ ਕਰ ਜਾਂਦੇ ਆ, ਉਹਨਾਂ ਨੂੰ ਕਰਨੀ ਨਹੀਂ ਚਾਹੀਦੀ। ਪਰ ਮੈਂ ਹੁਣ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਸਾਡੇ ਸਤਿਕਾਰਯੋਗ ਹੋ, ਚਲੋ ਗੱਲ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਆਹ ਸਵਰਗੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਇਹਨਾਂ ਤਿਆਰ ਕੀਤੀ ਆ ਤਸਵੀਰ ਜਾਂ ਹਰਮੰਦਰ ਸਾਹਿਬ ਦੀ ਤਿਆਰ ਕੀਤੀ ਆ। ਹਰਮੰਦਰ ਸਾਹਿਬ ਸਾਡੇ ਸਿੱਖ ਕੌਮ ਦੀ ਸਰਮੌਰ ਸੰਸਥਾ ਜੇ ਉਹਨਾਂ ਨਾਲ ਹੀ ਲੋਕ ਖਿਲਵਾੜ ਕਰਨਗੇ ਤਾਂ ਉਹਨੂੰ ਬਰਦਾਸ਼ਤ ਨਹੀਂ ਕਰਨਗੇ।
ਜੀ,
ਸਾਡੇ ਦੇਸ਼ ਵਿਦੇਸ਼ ਜਿੰਨੀ ਸੰਗਤ ਵੱਸਦੀ ਆ, ਉਹ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੀ ਵੀ ਉਹ ਅਜਿਹੇ ਬੰਦਿਆਂ ਨੂੰ ਭਾਲ ਕੇ ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਲੱਗਦਾ ਸ਼੍ਰੋਮਣੀ ਕਮੇਟੀ ਨੂੰ ਇਹਦੇ ਤੇ ਇੱਕ ਲਾਅ ਪੈਦਾ ਕਰਨਾ ਚਾਹੀਦਾ, ਕੁਛ ਨਾ ਕੁਛ ਸਖਤ ਤੋਂ ਸਖਤ ਅਜਿਹੇ ਕਾਨੂੰਨ ਬਣਾਉਣੇ ਚਾਹੀਦੇ ਆ ਤਾਂ ਕਿ ਅੱਜ ਤੱਕ ਹੀ ਕੱਲ ਨੂੰ ਵੀ ਕੋਈ ਇਦਾਂ ਦਾ ਕੁਛ ਨਾ ਕਰੇ।
ਨਹੀਂ, ਜ਼ਰੂਰ ਚਾਹੀਦੇ ਆ ਜੀ, ਚਾਹੇ ਚਲਾ ਕੇ ਤੇ ਸਰਬ ਪੱਖੀ ਪਾਰਟੀਆਂ ਹੋਣ, ਚਾਹੇ ਸਰਬ ਪੱਖੀ ਧਰਮ ਹੋਣ ਜੀ, ਉਹਨਾਂ ਨੂੰ ਮਤਲਬ ਕਿ ਇਕਜੁੱਟ ਹੋ ਕੇ ਅਜਿਹੇ ਕਾਨੂੰਨ ਆ ਜਿਹੜੇ ਉਹ ਪਾਸ ਕਰਨੇ ਚਾਹੀਦੇ ਆ ਮਤੇ ਜੀ, ਤਾਂ ਕਿ ਕੋਈ ਬੰਦਾ ਹੋ ਸਿੱਖ ਧਰਮ ਦੀ ਗੱਲ ਨਹੀਂ, ਕਿਸੇ ਹੋਰ ਧਰਮ ਪ੍ਰਤੀ ਵੀ AI ਨਾਲ ਤਿਆਰ ਕਰਕੇ ਵੀ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੇ।
ਕੀ ਲੱਗਦਾ ਇਹ ਜਾਣਬੁੱਝ ਕੇ ਕਰਦਾ ਕੋਈ ਇਦਾਂ ਦੀਆਂ ਹਰਕਤਾਂ?
ਉਹ ਸਿਰਫ ਭੜਕਾਉਣ ਵਾਸਤੇ ਕਰ ਰਹੇ ਆ ਜੀ, ਜਾਂ ਹਿੰਦੂ ਸਿੱਖਾਂ ਦਾ ਆਪਣਾ ਮਤਲਬ ਕਿ ਵੀ ਇਹਨੂੰ ਮੁੱਦਾ ਬਣਾ ਲਓ ਜਾਂ ਮੁਸਲਮਾਨ ਸਿੱਖਾਂ ਦਾ ਮੁੱਦਾ ਬਣਾ ਲਓ। ਉਹ ਲੋਕਾਂ ਦਾ ਕੰਮ ਕੀ ਆ ਜੀ, ਅਸੀਂ ਮਤਲਬ ਕਿ ਵੀ ਨੌਜਵਾਨ ਮੁੰਡਿਆਂ ਕੁੜੀਆਂ ਨੂੰ ਭੜਕਾਉਣਾ, ਕਤਲੇਆਮ ਕਰਾਉਣੇ, ਨਸ਼ੇ ਤੇ ਲਾਉਣੇ, AI ਨਾਲ ਉਹਨਾਂ ਨੂੰ ਤਿਆਰ ਕਰਕੇ ਵੀਡੀਓ ਗਲਤ ਰਸਤਿਆਂ ਤੇ ਪਾਉਣਾ। ਉਹ ਸਾਡੇ ਜਿਹੜਾ ਪੰਜਾਬ ਆ, ਜਿਹਨੂੰ ਕਦੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਸੀ, ਅੱਜ ਉਹ ਪੰਜ ਦਰਿਆਵਾਂ ਦੀ ਧਰਤੀ ਦੇ ਸਾਡੀ ਨੌਜਵਾਨ ਪੀੜ੍ਹੀ ਨੂੰ ਉਹ ਗਲਤ ਰਸਤੇ ਵੱਲ ਚਲਾ ਰਹੇ ਹੈਗੇ, ਜਿਹਦੇ ਨਾਲ ਸਾਡਾ ਨੁਕਸਾਨ ਤਾਂ ਹੋ ਹੀ ਰਿਹਾ ਹੈਗਾ, ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਦਾ ਵੀ ਨੁਕਸਾਨ ਹੋਊ ਜਿਹੜੇ ਬੰਦੇ ਦੀ ਇਹ ਸੋਚ ਹੈਗੀ।
ਇਹਨਾਂ ਚੀਜ਼ਾਂ ਦੇ ਵਿੱਚ ਲੱਗਦਾ ਕੋਈ ਪੋਲੀਟੀਕਲ ਵੀ ਇਨਵੋਲਵਮੈਂਟ ਹੁੰਦੀ ਹੈ ਜਿਹੜੀ ਇਦਾਂ ਦੇ ਭੜਕਾਊ ਮਸਲੇ ਕਰਨ ਦੇ ਲਈ? ਕਿਉਂਕਿ ਜੇ ਸਰਕਾਰ ਦੇ ਇੰਨੇ IT cell ਆ, ਉਹ ਇਹਨਾਂ ਚੀਜ਼ਾਂ ਨੂੰ ਉਦੋਂ ਵੀ ਦਬੋਚ ਸਕਦੇ ਆ ਜਦੋਂ ਇਦਾਂ ਦੀਆਂ ਚੀਜ਼ਾਂ ਵਾਇਰਲ ਹੁੰਦੀਆਂ ਨੇ। ਲੋਕਾਂ ਦੇ ਰੌਲਾ ਪਾਉਣ ਤੇ ਹੀ ਕਿਉਂ ਇਹਨਾਂ ਵੱਲ ਗੌਰ ਕੀਤੀ ਜਾਂਦੀ ਹੈ?
ਕਾਰਨ ਕੀ ਆ ਕਿ ਜਿਹੜਾ ਸਾਡਾ ਤਾਣਾ ਬਾਣਾ ਗਾ, ਮੰਨ ਲਓ ਵੀ ਸਰਕਾਰਾਂ ਹੁੰਦੀਆਂ ਸਮੇਂ-ਸਮੇਂ ਦੀਆਂ, ਉਹਨਾਂ ਦੇ ਜਿਹੜੇ ਘੇਰੇ ਦੇ ਵਿੱਚ ਬੰਦੇ ਹੁੰਦੇ ਹੈਗੇ, ਉਹ ਚਾਹੇ ਸੀਐਮ ਨਾਲ ਹੋਣ, ਚਾਹੇ ਕਿਸੇ ਸਾਡੇ ਕੈਬਨਿਟ ਮੰਤਰੀ ਨਾਲ ਹੋਣ, ਚਾਹੇ ਸਾਡੇ ਐਮਐਲਏ ਨਾਲ ਹੋਣ, ਉਹ ਉਹਨਾਂ ਨੂੰ ਜਿਹੜੀਆਂ ਅਸਲੀਅਤ ਗੱਲਾਂ ਹੁੰਦੀਆਂ ਉਹਨਾਂ ਤੋਂ ਦੂਰ ਰੱਖਦੇ ਆ, ਉਹਨਾਂ ਨੂੰ ਉੱਥੇ ਜਾਣ ਨਹੀਂ ਦਿੰਦੇ। ਉਹਨਾਂ ਨੂੰ ਜਿਹੜੀ ਤਸਵੀਰ ਆ, ਪਿਕਚਰ ਆ ਗਈ ਵੀ ਆ AI ਨਾਲ ਤਿਆਰ ਹੋਇਆ ਪਿਆ ਜੀ, ਆਪਾਂ ਇਹਦੇ ਵਿਰੁੱਧ ਕਾਰਵਾਈ ਕਰਨੀ ਆ, ਵੀ ਇਹ ਮਸਲਾ ਐਮਐਲਏ ਸਾਹਿਬ ਸੀਐਮ ਸਾਹਿਬ ਦੇ ਧਿਆਨ ਲਿਆਓ, ਤਾਂ ਸੀਐਮ ਸਾਹਿਬ ਉਹ ਗਾਹਾਂ ਆਪਦੇ ਵਕੀਲਾਂ ਨੂੰ ਕਹਿਣ, ਹੋਰ ਕਹਿਣ ਵੀ ਉਹਨਾਂ ਤੇ ਨੱਥ ਪਾਈ ਜਾ ਸਕਦੀ ਹੈ। ਪਰ ਉਹਨਾਂ ਤੱਕ ਪਤਾ ਨਹੀਂ ਕਿਉਂ ਆ ਇਹ ਗੱਲ ਉਹਨਾਂ ਨੂੰ ਦੂਰ ਰੱਖਿਆ ਜਾਂਦਾ ਇਹ ਮੁੱਦਿਆਂ ਤੋਂ। ਜਦੋਂ ਉਹਨਾਂ ਨੂੰ ਕੋਈ ਪ੍ਰੈਸ ਵਾਲੇ ਪੁੱਛਦੇ ਆ ਤਾਂ ਉਹ ਅਕਸਰ ਹੀ ਇਹ ਗੱਲ ਕਹਿ ਕੇ ਆਪਦੀ ਕੰਨੀ ਕਤਰਾ ਜਾਂਦੇ, ਸਾਨੂੰ ਤਾਂ ਇਸ ਸੰਬੰਧੀ ਜਾਣਕਾਰੀ ਨਹੀਂ ਹੈਗੀ।
ਜੀ ਮਤਲਬ ਇਹ ਤੇ ਗੰਭੀਰ ਤੌਰ ਤੇ ਖੁਦ ਹੀ ਨਹੀਂ ਸੋਚਦੇ।
ਹਾਂ, ਹਾਂ, ਖੁਦ ਹੀ ਨਹੀਂ ਸੋਚਦੇ, ਜਦੋਂ ਕਿ ਉਹਨਾਂ ਨਾਲ ਸਰਕਾਰੀ ਅਧਿਕਾਰੀ ਲੱਗਿਆ ਹੁੰਦਾ ਸਰਕਾਰੀ, ਉਹਨਾਂ ਨੂੰ ਇਹ ਨਿੱਕੇ ਨਿੱਕੀ ਗੱਲਾਂ ਜਿਹੜੀਆਂ ਉਹ ਧਿਆਨ 'ਚ ਸੀਐਮ ਸਾਹਿਬ ਦੇ ਲਿਆਉਣੀਆਂ ਚਾਹੀਦੀਆਂ ਹੁੰਦੀਆਂ, ਚਾਹੇ ਸਮੇਂ-ਸਮੇਂ ਦੇ ਕੋਈ ਵੀ ਸੀਐਮ ਰਹੇ ਆ। ਜੇਕਰ ਇਹਨਾਂ ਦੀ ਪਹਿਲਾਂ ਤੋਂ ਹੀ ਸਿਰੀ ਨੱਪੀ ਜਾਂਦੀ ਤਾਂ ਅੱਜ ਹੋ ਸਕਦਾ ਵੀ ਜਿਹੜੇ ਆ ਬਾਹਲੇ ਫਣ ਚੱਕਦੇ ਵੀ ਨਾ ਚੱਕਦੇ ਹੁੰਦੇ।
ਜੀ।
ਹਾਂ।
ਧੰਨਵਾਦ ਧਾਲੀਵਾਲ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ। ਸੋ ਤੁਹਾਨੂੰ ਇਹ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਕਿਸ ਤਰ੍ਹਾਂ ਦਾ ਇਹ ਜਿਹੇ ਸ਼ਰਾ+ਰਤੀ ਅਨਸਰਾਂ ਤੇ ਐਕਸ਼ਨ ਹੋਣਾ ਚਾਹੀਦਾ? ਕਮੈਂਟ ਬਾਕਸ ਵਿੱਚ ਤੁਸੀਂ ਆਪਣਾ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ।